ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਸ਼ਹਿਰ ਪਠਾਨਕੋਟ ਦਾ ਸ਼ੌਂਕ, ਨਵੇਂ ਕਬੂਤਰਾਂ ਦੇ ਨਾਲ ਨਵੀਂ ਛੱਤ। ਉਰੇ ਆਹੀ ਤੁਹਾਨੂੰ ਦੱਸ ਦਈਏ ਆਪਾਂ ਹੂਟਰ ਸਿਸਟਮ ਲਗਾਉਣ ਦੇ ਲਈ, ਸੌਰੀ ਪੱਖੇ ਲਗਾਉਣ ਦੇ ਲਈ ਖੁੱਡਿਆਂ ਦੇ ਵਿੱਚ ਕਬੂਤਰਾਂ ਦਾ ਸ਼ੌਂਕ ਕਰਾਉਂਦੇ ਆ, ਨਾਲੋਂ ਨਾਲ ਦਿੰਦੇ ਜਾਣਕਾਰੀ। ਛੱਤ ਆ ਦੀਪੂ ਭਲਵਾਨ ਪਠਾਨਕੋਟ ਵਾਲਿਆਂ ਦੀ ਤੇ ਆਹ ਲੱਗੇ ਨੇ ਪੱਖੇ ਮਿੱਤਰੋ, ਕਿਉਂਕਿ ਬਰਸਾਤ ਦੇ ਮੌਸਮ ਵਿੱਚ ਇਹ ਬਹੁਤ ਜ਼ਰੂਰੀ ਆ। ਅੰਦਰ ਹੁੰਮਸ ਪੈਦਾ ਹੁੰਦੀ ਆ, ਹਿਊਮਿਡਿਟੀ, ਜਿਹਦੇ ਕਰਕੇ ਕਬੂਤਰ ਹੋ ਜਾਂਦੇ ਬਿਮਾਰ। ਇੱਕ ਪੱਖਾ ਲਾਤਾ ਮਿੱਤਰੋ, ਇਹ ਦੇਖੋ ਇੰਨੇ ਵਧੀਆ ਚੱਲਦੇ ਨੇ, ਬਹੁਤ ਵਧੀਆ ਜਿਹੜੀ ਅੰਦਰੋਂ ਹਵਾ ਕੱਢਦੇ ਨੇ। ਇਸ ਟਾਈਮ ਇਹ ਚੱਲ ਰਿਹਾ ਬਾਈ ਤੇ ਅੰਦਰ ਜਿਹੜੀ ਹੁੰਮਸ ਹਿਊਮਿਡਿਟੀ ਪੈਦਾ ਨਹੀਂ ਹੋਣ ਦਿੰਦੇ। ਠੀਕ ਆ ਜੀ। ਤੇ ਦੋ ਪੱਖੇ ਅੰਦਰ ਲਾਏ ਨੇ ਜੀ। ਇਹ ਗਰਿੱਲਾਂ ਤੇ ਜਾਲੀਆਂ ਤੇ ਕਿਤੇ ਵੀ ਫਿੱਟ ਹੋ ਜਾਂਦੇ ਆ, ਇਹਦੇ ਲਈ ਕੋਈ ਖੱਡਾ ਨਹੀਂ ਮਾਰਨਾ ਪੈਂਦਾ ਤੇ ਕਬੂਤਰ ਜਿਹੜੇ ਪੂਰੇ ਤੰਦਰੁਸਤ ਰਹਿੰਦੇ ਨੇ। ਤੁਹਾਨੂੰ ਕਰਾਉਂਦੇ ਕਬੂਤਰਾਂ ਦਾ ਸ਼ੌਂਕ ਤੇ ਉਸ ਤੋਂ ਬਾਅਦ ਦੂਸਰੇ ਖੁੱਡਿਆਂ 'ਚ ਕਬੂਤਰੀਆਂ ਤੇ ਉੱਪਰ ਜਿਹੜੇ ਖੁੱਡੇ ਨੇ ਉਹਨਾਂ ਦਾ ਵੀ ਸ਼ੌਂਕ ਕਰਾ ਦਿੰਨੇ ਆ ਮਿੱਤਰੋ। ਇਹ ਲਓ ਜੀ, ਪਹਿਲਾਂ ਆਪਾਂ ਨਰ ਦਿਖਾ ਦਈਏ। ਲਾਈਵ ਵਿੱਚ ਵੀ ਤੁਹਾਨੂੰ ਦਿਖਾਇਆ ਆਪਾਂ ਸਾਰਾ ਕੁਝ, ਉਹਦੇ ਵਿੱਚ ਕਲੈਰਿਟੀ ਨਹੀਂ ਸੀ ਤੇ ਵੀਡੀਓ ਦੇ ਵਿੱਚ ਫੁੱਲ ਕੁਆਲਿਟੀ ਕਲੈਰਿਟੀ ਆਂਦੀ ਆ। ਤੇ ਹੁਣ ਕਰੋ ਸ਼ੌਂਕ ਇਹਨਾਂ ਦਾ ਤੇ ਦੱਸਣਾ ਕਿੱਦਾਂ ਦੇ ਲੱਗਦੇ ਆ। ਇਸ ਛੱਤ ਤੋਂ ਘਰ ਵਾਲੀਆਂ ਟੌਪ ਦੀਆਂ ਪੁਰਾਣੀਆਂ ਬਾਜ਼ੀਆਂ ਉੱਡਦੀਆਂ ਆ ਰਹੀਆਂ ਨੇ ਤੇ ਇਸ ਵਾਰ ਬਾਈ ਹੁਣਾਂ ਨੇ ਬਾਹਰ ਦੜੇ ਵੀ ਛੱਡੇ ਸੀ। ਨਵਾਂ ਨਵਾਂ ਸ਼ੌਂਕ ਆ, ਪ੍ਰਮਾਤਮਾ ਕਾਮਯਾਬੀ ਦਊਗਾ। ਠੀਕ ਹੈ ਜੀ। ਛੱਤ ਆ ਫੇਰ ਦੱਸ ਦਈਏ ਦੀਪੂ ਭਲਵਾਨ ਬਾਈ ਪਠਾਨਕੋਟ ਵਾਲਿਆਂ ਦੀ। ਵਿੱਚ ਇਹਨਾਂ ਨੇ ਟੈਡੀ ਕਬੂਤਰ ਵੀ ਰੱਖੇ ਹੋਏ ਨੇ ਇੱਕ ਦੋ। ਠੀਕ ਹੈ ਜੀ। ਇੱਕ ਚੀਜ਼ ਤੁਹਾਨੂੰ ਦੱਸੀਏ, ਪਹਿਲਾਂ ਇਸ ਛੱਤ ਤੋਂ ਦੇਸੀ ਕਬੂਤਰ ਹੀ ਉੱਡਦੇ ਸੀ। ਅੱਜ ਤੋਂ 4-5 ਸਾਲ ਪਹਿਲਾਂ ਚਲੇ ਜਾਈਏ ਕਿ ਪੂਰਾ ਪਠਾਨਕੋਟ ਹੀ ਜਿਹੜਾ ਦੇਸੀਆਂ ਦਾ ਕਬੂਤਰਾਂ ਦਾ ਗੜ੍ਹ ਸੀ ਤੇ ਹੁਣ ਹਰ ਛੱਤ ਤੇ ਜਿਹੜੇ ਮਲਵਈ ਉੱਡਣ ਲੱਗ ਗਏ ਨੇ ਜੀ। ਅੱਜ ਦਾ ਸ਼ੌਂਕ ਵੀ ਪੂਰਾ ਵਧੀਆ ਹੋਣ ਜਾ ਰਿਹਾ। ਬਾਈ ਹੁਣਾਂ ਦੇ ਕੋਲੋਂ ਪੁਰਾਣੇ ਧੰਨੇ ਵਾਲੇ ਲਾਲ ਚੀਨੇ ਕਬੂਤਰ ਨੇ, ਠੀਕ ਹੈ ਜੀ, ਜਿਹੜੇ ਦੇਖਣ ਨੂੰ ਕਦੇ-ਕਦੇ ਮਿਲਦੇ ਆ। ਆਹ ਇੱਕ ਲਾਲ ਚੀਨਾ ਵਿੱਚ ਬੈਠਾ ਉਹਨਾਂ ਚੋਂ ਬਾਈ। ਇਹ ਆਪਾਂ ਇੱਕ ਵਕੀਲ ਉਸਤਾਦ ਜੰਡਾਂ ਵਾਲਿਆਂ ਦੇ ਘਰ ਦੇਖੇ ਨੇ ਇਹੋ ਜਿਹੇ ਕਬੂਤਰ, ਜਾਂ ਉਸਤਾਦ ਬਿੰਦਰ ਚੰਦ ਵਾਜੇ ਦੇ। ਤੀਜਾ ਆਪਾਂ ਕਿਸੇ ਦੇ ਘਰੇ ਇਹਦੇ ਨਾਲ ਦੇ ਕਬੂਤਰ ਨਹੀਂ ਦੇਖੇ। ਇਹ ਦੇਖ ਲਓ ਲਾਲ ਚੀਨਾ ਵੀਰੇ ਧਿਆਨ ਦੇ ਨਾਲ, ਇਹ ਪਿਓਰਟੀ ਵਾਲੇ ਪੁਰਾਣੇ ਕਬੂਤਰ ਆ ਜਿਨ੍ਹਾਂ ਦੇ ਵਿੱਚ ਉਡਾਰ ਬਹੁਤ ਜ਼ਿਆਦੀ ਆ। ਠੀਕ ਹੈ ਜੀ। ਪੈਰ ਇਹਦੇ ਦੇ ਵਿੱਚ ਨੀਲਾ ਛੱਲਾ ਪਾਇਆ ਹੋਇਆ। ਇਹਦੇ ਨਾਲ ਦੀ ਕਬੂਤਰੀ ਵੀ ਤੁਹਾਨੂੰ ਦਿਖਾਉਂਦੇ ਆ। ਆਹ ਇੱਕ ਲਾਲ ਚੀਨਾ ਇਹਦੇ ਨਾਲ ਦਾ ਆਹ ਬੈਠਾ ਜੀ, ਆਹ ਵੀ ਦੇਖ ਲਓ। ਠੀਕ ਹੈ ਜੀ। ਇਹਨਾਂ ਦੇ ਕਲਰ ਵੱਖਰੇ ਹੀ ਨੇ ਕਬੂਤਰਾਂ ਦੇ ਵਿੱਚ। ਘੱਟ ਲਾਲ ਚੀਨੇ ਵੀ ਹੈਗੇ ਨੇ, ਜਿਵੇਂ ਆਹ ਬੈਠਾ ਲਾਲ ਸਿਰਾ ਇੱਕ, ਇਹ ਵੀ ਉਹਨਾਂ ਚੋਂ ਆ, ਪਰ ਜਿਹੜਾ ਇਹਨਾਂ ਦਾ ਲਾਲ ਚੀਨਿਆਂ ਦਾ ਵਜੂਦ ਆ ਇਹ ਵੱਖਰਾ ਆ। ਠੀਕ ਹੈ, ਇਹਨਾਂ ਦਾ ਕਲਰ ਵੱਖਰਾ ਆ, ਸੋਹਣੇ ਬਹੁਤ ਆ। ਰੂਹ ਖੁਸ਼ ਹੁੰਦੀ ਆ ਇਹਨਾਂ ਕਬੂਤਰਾਂ ਨੂੰ ਦੇਖ ਕੇ ਬਈ। ਇਹ ਪਠਾਨਕੋਟ ਸ਼ਹਿਰ ਦੇ ਵਿੱਚ ਫੇਰ ਤੁਹਾਨੂੰ ਦੱਸ ਦਈਏ ਬਾਈ ਦੀਪੂ ਭਲਵਾਨ ਜੀ ਦੇ ਇਹ ਕਬੂਤਰ ਨੇ। ਤੇ ਪਿੱਛੇ ਦੇਖੋ ਇੱਕ ਕਾਲਾ ਚੀਨਾ ਤੇ ਨਾਲ ਚੱਪ ਕਰੈਸ਼ੂ ਕਬੂਤਰ ਆ ਬੈਠਾ। ਬਾਈ ਹੁਣਾਂ ਕੋਲ ਕਾਫੀ ਨਸਲਾਂ ਨੇ ਕਬੂਤਰਾਂ ਦੀਆਂ।
ਤੇ ਆਹ ਬੈਠੇ ਨੇ ਟੈਡੀ, ਇੱਕ ਆਹ ਚਿਪਕਿਆ ਪਿਆ ਕੰਧ ਦੇ ਨਾਲ ਤੇ ਇੱਕ ਆਹ ਆ, ਦੋ ਨਰ ਇਹ ਨੇ। ਠੀਕ ਹੈ ਜੀ, ਆਹ ਤੁਹਾਨੂੰ ਦੱਸ ਦਈਏ ਸਾਰੇ ਦੇ ਸਾਰੇ ਨਰ ਹੀ ਨੇ ਜਿੰਨੇ ਵੀ ਇਸ ਖੁੱਡੇ ਦੇ ਵਿੱਚ ਨੇ। ਇਹ ਸਿਰਫ ਤੁਹਾਡੇ ਸ਼ੌਂਕ ਦੇ ਲਈ ਆ ਮਿੱਤਰੋ, ਸੇਲ ਨਹੀਂ ਹੈਗੇ। ਇੱਕ ਤੁਹਾਨੂੰ ਆਹ ਸ਼ਾਹ ਅੱਖਾਂ ਦਿਖਾਈਏ, ਪੈਰਾਂ ਤੇ ਦੇਖੋ ਇਹਦੇ ਮੌਜ ਬਾਈ, ਕਿੱਡੀ ਕਿੱਡੀ ਲੰਬੀ ਮੌਜ ਆ। ਔਰ ਇਹਨਾਂ ਦੀ ਕਬੂਤਰਾਂ ਦੀ ਉਡਾਰ ਵੀ ਬਹੁਤ ਆ ਬਾਈ। ਸਾਡੀ ਕੋਸ਼ਿਸ਼ ਹੁੰਦੀ ਆ ਬਾਈ ਤੁਹਾਨੂੰ ਵਧੀਆ ਤਰੀਕੇ ਦੇ ਨਾਲ ਸ਼ੌਂਕ ਕਰਾ ਸਕੀਏ। ਤੇ ਆਪਣਾ ਚੈਨਲ ਜਿਹੜੇ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਕਰਿਓ। ਤੁਹਾਨੂੰ ਵਧੀਆ ਤੋਂ ਵਧੀਆ ਸ਼ੌਂਕ ਕਰਾਉਣ ਜਾ ਰਹੇ ਆ, ਪੂਰੀ ਜਾਣਕਾਰੀ ਦੇਈਦੀ ਆ ਤੇ ਪੂਰੇ ਪੰਜਾਬ ਦੇ ਕਬੂਤਰ ਤੁਹਾਨੂੰ ਆਪਾਂ ਦਿਖਾਵਾਂਗੇ ਬਾਈ। ਫੇਰ ਦੱਸ ਦਈਏ ਤੁਹਾਨੂੰ, ਕਿਉਂਕਿ ਆਪਾਂ ਹੂਟਰ ਲਗਾਉਣ ਜਾਈਦਾ ਚੋਰੀ ਤੋਂ ਬਚਾਅ ਲਈ। ਜੇ ਕਿਸੇ ਉਹ ਵੀ ਭਰਾ ਨੇ ਲਗਾਉਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਹੂਟਰ ਸਿਸਟਮ ਉਰੇ ਲੱਗਾ ਹੋਇਆ, ਆਪਾਂ ਜਾਲੀਆਂ ਦਰਵਾਜ਼ੇ ਸਾਰੇ ਦੇ ਸਾਰੇ ਕਵਰ ਕਰ ਦਈਦੇ ਆ ਤੇ ਚੋਰ ਚੋਰੀ ਨਹੀਂ ਕਰ ਸਕਦਾ। ਇੱਥੇ ਵੀ ਤੁਹਾਨੂੰ ਦੱਸ ਦਈਏ, ਇਹ ਪੱਖਾ ਲਗਾਇਆ ਤੇ ਇਹ ਲੱਗੀਆਂ ਹੋਈਆਂ ਸੁੱਚਾਂ, ਇਹਨੇ ਪੂਰੀ ਜਾਲੀ ਕਵਰ ਕੀਤੀ ਹੋਈ ਆ ਇਸ ਸੁੱਚ ਨੇ ਸਾਡੀ ਨੇ। ਕੋਈ ਜਾਲੀ ਪਾੜ ਕੇ ਵੀ ਅੰਦਰ ਆਉਣ ਦੀ ਕੋਸ਼ਿਸ਼ ਕਰੂਗਾ ਨਾ ਤਾਂ ਹੂਟਰ ਬਾਈ ਵੱਜੂਗਾ ਵੱਜੂਗਾ। ਤੇ ਇਹ ਹੈ ਦੀਪੂ ਭਰਾ ਦੇ ਕਬੂਤਰ ਜਿਹੜੇ ਨਰ ਜਿਹੜੇ ਤੋੜੇ ਹੋਏ ਆ, ਅਜੇ ਜੋੜੇ ਨਹੀਂ ਲਾਏ ਬਾਈ ਨੇ, ਠੀਕ ਆ। ਤੇ ਲਾਲ ਚੀਨੇ, ਕਾਲੇ ਚੀਨੇ, ਆਹ ਨੀਲਾ ਕਬੂਤਰ ਫੇਰ ਤੁਹਾਨੂੰ ਦਿਖਾਈਏ, ਦੇਖੋ ਵਜੂਦ ਕਬੂਤਰ ਦਾ ਨੀਲੇ ਦਾ। ਬਾਕੀ ਮਿੱਤਰੋ ਚੱਲਦੇ ਆਂ ਦੂਸਰੇ ਖੁੱਡੇ ਦੇ ਵਿੱਚ ਤੇ ਉਹਦਾ ਕਰਦੇ ਆਂ ਆਪਾਂ ਸ਼ੌਂਕ। ਆਕਾਸ਼ ਵੀਰ ਬਾਹਰ ਖੜਾ ਆ, ਦੀਪੂ ਭਲਵਾਨ ਜੀ ਆ ਗਏ ਨੇ, ਗੱਲਬਾਤ ਕਰਾਂਗੇ ਭਾਜੀ ਹੁਣਾਂ ਦੇ ਨਾਲ ਵੀ। ਤੇ ਆਹ ਡੋਲੀਆਂ ਦੇਖੋ ਬਾਈ ਹੁਣਾਂ ਨੇ ਕਾਫੀ ਬਣਾਈਆਂ ਨੇ। ਇਹਦੇ ਵਿੱਚ ਚਾਰ ਖਾਨੇ ਆ, ਜਿਹੜੀ ਅੰਦਰ ਆ ਉਹਦੇ ਵਿੱਚ ਪੰਜ ਖਾਨੇ ਸੀ। ਤੇ ਬਹੁਤ ਵਧੀਆ ਸਿਸਟਮ ਕੀਤਾ ਆ। ਤੇ ਇਹਨਾਂ ਨੂੰ ਦਰਵਾਜ਼ੇ ਲਾ ਕੇ ਤੇ ਇਹਦੇ ਵਿੱਚ ਬਾਈ ਹੁਣੀ ਜਿਹੜੇ ਹੈਗੇ ਆ ਬੱਚੇ ਪਲਾਉਂਦੇ ਨੇ ਇਹਨਾਂ ਡੋਲੀਆਂ ਦੇ ਵਿੱਚ। ਚੱਲਦੇ ਆ ਮਿੱਤਰੋ ਅਗਲੇ ਖੁੱਡੇ ਦੇ ਵਿੱਚ, ਜਿਹਦੇ ਵਿੱਚ ਡੱਕੀਆਂ ਪਈਆਂ ਨੇ ਕਬੂਤਰੀਆਂ। ਆਹ ਪਹੁੰਚ ਗਏ ਆਪਾਂ ਬਾਈ ਅਗਲੇ ਖੁੱਡੇ ਦੇ ਵਿੱਚ ਤੇ ਇਹਦੇ ਵਿੱਚ ਨੇ ਕਬੂਤਰੀਆਂ। ਆਹ ਲਓ ਜੀ, ਜਿਹੜੀਆਂ ਤੁਹਾਨੂੰ ਲਾਲ ਚੀਨੀਆਂ ਕਹਿੰਦੇ ਨਾ ਧੰਨੇ ਵਾਲੀਆਂ, ਇੱਕ ਇਹ 'ਚ ਦਿਖਾਨਾ ਬਈ। ਆਹ ਆ ਦੋ ਬੈਠੀਆਂ, ਪਹਿਲਾਂ ਆਹ ਦੇਖੋ, ਇਹ ਥੋੜੀ ਜਿਹੀ ਘੱਟ ਉਹਦੇ ਨਾਲ ਲਾਲ ਚੀਨੀਆਂ, ਟੇਢੀ ਆ। ਕਬੂਤਰੀਆਂ ਨਾ ਬਾਈ ਦੇ ਪਿੱਛੇ ਬਿਮਾਰੀ ਆਣ ਕਰਕੇ ਟੇਢੀਆਂ ਹੋ ਗਈਆਂ ਸੀ। ਇੱਕ ਆਹ ਆ, ਹੈ ਸੇਮ ਡਿਟੋ ਉਸ ਕਬੂਤਰ ਵਰਗੀ ਬਾਈ, ਲਾਲ ਚੀਨੀਆਂ ਨੇ ਇਹ। ਔਰ ਬੱਚੇ ਵੀ ਜਿਹੜੇ ਹੈਗੇ ਲਾਲ ਚੀਨੀ ਇਹ ਕੱਢਦੀਆਂ ਨੇ। ਇਹ ਚੱਪ ਕਰੈਸ਼ੂ ਕਬੂਤਰੀ, ਇਹਦੇ ਨਾਲ ਦਾ ਕਬੂਤਰ ਉਧਰ ਤੁਹਾਨੂੰ ਆਪਾਂ ਨਰਾਂ 'ਚ ਦਿਖਾਇਆ ਬਾਈ। ਤੇ ਆਹ ਦੇਖੋ ਇੱਕ ਚਿੱਟੀਆਂ ਦੀ, ਬਹੁਤ ਹੀ ਸ਼ਾਨਦਾਰ ਕਬੂਤਰ ਨੇ ਬਾਈ ਹੁਣਾਂ ਦੇ।
ਦੇਖੋ ਬਾਈ, ਜਿੱਥੇ ਵੀ ਜਾਈਦਾ ਤੁਹਾਨੂੰ ਸ਼ੌਂਕ ਕਰਾਈਦਾ ਬਾਈ। ਅੱਜ ਆਪਾਂ ਪਠਾਨਕੋਟ ਸ਼ਹਿਰ 'ਚ ਬੈਠੇ ਆਂ, ਫੇਰ ਤੁਹਾਨੂੰ ਦੱਸ ਦਈਏ। ਤੇ ਇਹ ਦੇਖੋ ਬਾਈ ਕਬੂਤਰ, ਅੱਜ ਕਲੈਰਿਟੀ, ਕੁਆਲਿਟੀ, ਹਰ ਚੀਜ਼ ਪੂਰੀ ਮਿਲੂਗੀ ਇਸ ਵੀਡੀਓ ਦੇ ਵਿੱਚ। ਕੱਲਾ ਕੱਲਾ ਪੰਛੀ ਜਿਹੜਾ ਬਾਈ ਤੁਹਾਨੂੰ ਦਿਖਾਉਂਦੇ ਆ ਅੱਜ। ਆਹ ਹੈ ਚਿੱਟੀਆਂ ਦੀ ਕਬੂਤਰੀ, ਨਸਲੋਂ ਐਂਡ ਲਾਲ ਚੀਨੀ। ਡੇਲੇ ਇਹਦੇ ਪੂਰੇ ਬਾਹਰ ਨੂੰ ਆ। ਅੱਖ 'ਚ ਟੀਰ ਵੀ ਬਣਦਾ ਇੱਕ ਦੇ ਵਿੱਚ, ਤੇਣਾ ਇਹਦੀ ਅੱਖ ਦੇ ਵਿੱਚ। ਇਹ ਦੇਖੋ। ਪੂਰਾ ਲਾਜਵਾਬ ਸ਼ੌਂਕ ਆ ਤੁਹਾਡੇ ਵਾਸਤੇ ਆ ਮਿੱਤਰੋ। ਲਾਲ ਜੀਰੇ, ਲਾਲ ਚੀਨੇ, ਲਾਲ ਸਿਰੇ, ਚੱਪ ਕਰੈਸ਼ੂ। ਇੱਕ ਕਬੂਤਰੀ ਆ ਬੈਠੀ ਆ, ਬਾਈ ਹੁਣਾਂ ਦੇ ਜੋੜੇ ਹੀ ਆ ਕਬੂਤਰੀਆਂ ਕਬੂਤਰਾਂ ਦੇ, ਜਿਹੜੇ ਕਰੈਸ਼ੂਆਂ ਦੇ ਬਣਾਏ ਹੋਏ ਆ, ਚੱਪ ਕਰੈਸ਼ੂ ਕਹਿ ਦਿੰਦੇ ਨੇ ਇਹਨਾਂ ਨੂੰ। ਤੇ ਇਹ ਹੈ ਦੋ ਲਾਲ ਚੀਨੇ ਉਹਨਾਂ ਚੋਂ। ਪੁਰਾਣੇ ਜਿਹੜੇ ਵੱਡੇ ਕਬੂਤਰ ਸੀ ਨਾ ਉਸਤਾਦ ਧੰਨੇ ਵਾਲੇ, ਉਹ ਕਬੂਤਰ ਨੇ। ਸ਼ੌਂਕ ਦੀਪੂ ਪਹਿਲਵਾਨ ਪਠਾਨਕੋਟ ਵਾਲੇ ਜੀ ਦੇ ਕਬੂਤਰਾਂ ਦਾ। ਲਓ ਵੀ ਮਿੱਤਰੋ, ਦੱਸਣਾ ਕਿੱਦਾਂ ਦਾ ਲੱਗਦਾ ਸ਼ੌਂਕ। ਇਹ ਸਾਰੀਆਂ ਕਬੂਤਰੀਆਂ ਹੀ ਨੇ। ਪਹਿਲੇ ਖੁੱਡੇ ਦੇ ਵਿੱਚ ਕਬੂਤਰ ਸੀ। ਆਹ ਨੀਲੀ ਦੀ ਆ ਇੱਕ ਬਾਈ, ਖੱਟੀਆਂ ਦੀ। ਤੇ ਪੱਖੇ ਬਾਈ ਚੱਲ ਰਹੇ ਨੇ ਤੇ ਠੰਡੀ ਠੰਡੀ ਕੂਲਿੰਗ ਜਿਹੜੀ ਬਾਹਰ ਨੂੰ ਇਹ ਕੱਢ ਰਹੇ ਨੇ ਇਹਦੇ ਵਿੱਚੋਂ ਭੜਾਸ ਜਿਹੜੀ ਸੀ, ਤੇ ਇੱਕ ਸਾਈਡ ਤੋਂ ਜਿਹੜੀ ਦਰਵਾਜ਼ੇ ਤੋਂ ਹਵਾ ਜਿਹੜੀ ਆ ਅੰਦਰ ਇਹਦੇ ਵਿੱਚ ਐਂਟਰ ਹੋ ਰਹੀ ਆ। ਇਹ ਇੱਕ ਖੁੱਡੇ ਦੀਆਂ ਕਬੂਤਰੀਆਂ, ਦੂਸਰੇ ਖੁੱਡੇ ਦੇ ਵਿੱਚ ਵੀ ਨੇ ਕਬੂਤਰੀਆਂ ਬਾਈ, ਉਹ ਵੀ ਤੁਹਾਨੂੰ ਆਪਾਂ ਹੁਣੇ ਹੀ ਦਿਖਾਨੇ ਆਂ ਜੀ। ਠੀਕ ਹੈ ਜੀ। ਲਓ ਵੀ ਚੱਲਦੇ ਆਂ ਨੈਕਸਟ ਖੁੱਡੇ ਦੇ ਵਿੱਚ। ਆਹ ਪੱਖੇ ਆ ਬਾਈ, ਠੰਡੀ ਠੰਡੀ ਹਵਾ ਮਾਰ ਰਿਹਾ ਬਾਹਰ ਨੂੰ। ਅੰਦਰ ਜਿੰਨੀ ਵੀ ਉਹ ਹੁੰਦੇ ਨਾ ਡਸਟ ਵੀ, ਇਹ ਸਾਰੀ ਖਿੱਚ ਲੈਂਦੇ ਆ ਬਾਈ। ਲਗਾਤਾਰ ਜਿਹੜੀ ਹਵਾ ਇਹ ਮਾਰਦੇ ਰਹਿੰਦੇ ਆ। ਤੁਸੀਂ 12 ਘੰਟੇ ਇਹਨਾਂ ਨੂੰ ਲਗਾਤਾਰ ਚਲਾ ਸਕਦੇ ਹੋ। 12 ਘੰਟੇ ਤੋਂ ਬਾਅਦ ਜਿਹੜੇ ਬੰਦ ਕਰਨੇ ਜ਼ਰੂਰੀ ਆ। ਉਹਦੇ ਨਾਲ ਇਹ ਆ ਵੀ ਨਹੀਂ ਤੇ ਜੇ ਲਗਾਤਾਰ ਚੱਲਣਗੇ ਤੇ ਹੀਟ ਹੋ ਕੇ ਫੇਰ ਸੜ ਜਾਣਗੇ। ਕੋਈ ਵੀ ਚੀਜ਼ ਆ, ਉਹਨੂੰ ਰੈਸਟ ਚਾਹੀਦੀ ਹੁੰਦੀ ਆ ਤੇ ਇਹਨਾਂ ਨੂੰ ਵੀ ਰੈਸਟ ਦੀ ਲੋੜ ਪੈਂਦੀ ਆ। ਇਹ ਲਓ ਵੀ ਮਿੱਤਰੋ, ਆਹ ਵੀ ਨੇ ਵੱਡੀਆਂ ਕਬੂਤਰੀਆਂ ਬਾਈ ਦੀਆਂ ਦੂਸਰੇ ਖੁੱਡੇ ਦੇ ਵਿੱਚ।
ਸ਼ੌਂਕ ਪੂਰਾ ਵਧੀਆ ਵੀਰ ਹੋਣਾਂ ਦਾ। ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਭਰਾਵਾਂ ਨੂੰ ਵਧੀਆ ਤਰੀਕੇ ਦੇ ਨਾਲ ਆਪਾਂ ਸ਼ੌਂਕ ਕਰਾ ਸਕੀਏ ਜਿੱਥੇ ਵੀ ਜਾਈਏ। ਇਹਦੇ ਦੇਖੋ ਕਿੱਡੇ ਕਿੱਡੇ ਵੱਡੇ ਪੈਰਾਂ ਤੇ ਮੌਜ ਆ ਜੀਰੀ ਦੇ। ਕਾਲੀ ਚੀਨੀ ਜਿਹੀ ਕਬੂਤਰੀ ਆ ਤੇ ਪੈਰਾਂ ਤੇ ਡੱਕੇ ਬਹੁਤ ਬਹੁਤ ਵੱਡੇ ਨੇ ਇਹਦੇ, ਤੇ ਨਾਲ ਚਿੱਟੀਆਂ ਅੱਖਾਂ ਦੀ ਬੈਠੀ ਆ, ਚੜੇਲ ਈ ਆ। ਹੈ ਬਾਈ ਨਸਲਾਂ ਬਾਈ ਦੇ ਕੋਲ ਨਾ ਪੂਰੀਆਂ ਵਧੀਆ। ਘਰੇ ਵੀ ਸ਼ਾਮਾਂ ਸ਼ਾਮਾਂ ਤੱਕ ਉਡਾਏ ਨੇ ਬਾਈ ਨੇ ਕਬੂਤਰ, ਤੇ ਹੁਣ ਬਾਹਰ ਵਾਲੀਆਂ ਬਾਜ਼ੀਆਂ 'ਚ ਵੀ ਹੱਥ ਪਾ ਤਾ ਬਾਈ ਹੋਣਾਂ ਨੇ। ਹੌਲੀ ਹੌਲੀ ਸਮਾਂ ਜਿਹੜਾ ਸਹੀ ਆ ਜਾਂਦਾ, ਤਜਰਬੇ ਜਿਹੜੇ ਆ ਨਾ ਇਹ ਅੱਗੇ ਲੈ ਕੇ ਜਾਂਦੇ ਆ ਬੰਦੇ ਨੂੰ। ਬਸ ਬੰਦਾ ਹੌਸਲਾ ਨਾ ਹਾਰੇ ਤੇ ਕਬੂਤਰ ਜਿਹੜੇ ਕਿ ਬੜੀ ਬੜੀ ਅੱਗੇ ਪਹੁੰਚ ਜਾਂਦੇ ਆ। ਜੇਹੜੇ ਬਾਜ਼ੀਆਂ 'ਚ ਛੱਡੇ ਬਾਈ ਹੋਣਾਂ ਨੇ ਕਬੂਤਰ, ਉਹ ਹੈਗੇ ਆ ਉੱਪਰ ਖੁੱਡਿਆਂ ਦੇ ਵਿੱਚ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਜੀ। ਕਾਲੇ ਸ਼ਾਹ ਵੀ ਨੇ ਬਾਈ ਹੋਣਾਂ ਕੋਲ, ਖੱਟੀਆਂ ਅੱਖਾਂ ਨੇ ਇਹਨਾਂ ਦੀਆਂ। ਲਓ ਤੇ ਕੁਝ ਵੀਰੇ ਬੈਠੀਆਂ ਨੇ ਥੱਲੇ, ਤੇ ਇਹਨਾਂ ਦਾ ਵੀ ਕਰੋ ਸ਼ੌਂਕ। ਹਵਾ ਜਿਹੜੀ ਹੈਗੀ ਆ ਹੁਣ ਠੰਡੀ ਠੰਡੀ ਜਿਹੜੀ ਚੱਲਣੀ ਸ਼ੁਰੂ ਹੋ ਗਈ ਆ। ਮੈਂ ਕਿਹਾ ਭਰਾਵਾਂ ਨੂੰ ਕਰਾਈਏ ਸ਼ੌਂਕ। ਇਹ ਆ ਜੀ ਸਾਰੀਆਂ ਵੱਡੀਆਂ ਕਬੂਤਰੀਆਂ, ਪਹਿਲਾਂ ਤੁਸੀਂ ਦੇਖੇ ਕਬੂਤਰ, ਤੇ ਜਿਹੜੇ ਉੱਡਣ ਵਾਲੇ ਕਾਫੀ ਕਬੂਤਰ ਨੇ ਬਾਈ ਹੋਣਾਂ ਦੇ ਉੱਪਰ ਪਏ ਨੇ ਛੱਤ ਤੇ, ਤੇ ਉਹਦਾ ਵੀ ਤੁਹਾਨੂੰ ਆਪਾਂ ਸ਼ੌਂਕ ਬਾਈ ਜੀ ਕਰਾਉਂਦੇ ਆ। ਠੀਕ ਹੈ ਜੀ। ਲਓ ਵੀ ਮਿੱਤਰੋ, ਪਹੁੰਚ ਗਏ ਛੱਤ ਤੇ, ਤੇ ਇਹ ਆਪਣਾ ਆਕਾਸ਼ ਵੀਰ, ਫੇਰ ਤੁਹਾਨੂੰ ਦੱਸ ਦਈਏ, ਦੀਪੂ ਭਾਜੀ ਦਾ ਬੇਟਾ।
ਮੈਂ ਚਾਬੀ ਲੈ ਕੇ ਆਇਆ।
ਕਿੱਥੇ ਉੱਪਰ? ਉੱਪਰ ਜੀ ਬੱਚੇ ਆ ਛੱਤ ਤੇ, ਤੁਹਾਨੂੰ ਦੱਸੀਏ ਜਾਲ ਬੜਾ ਵੱਡਾ ਸੀ ਉੱਪਰ ਬਾਈ ਹੋਣਾਂ ਦਾ, ਦਿਖਾਉਂਦੇ ਆ। ਇਹ ਦੇਖੋ, ਤੇ ਅੱਜ ਜਿਹੜਾ ਜਾਲ ਨਾ ਵਢਾਣਾ ਸ਼ੁਰੂ ਕਰਤਾ ਬਾਈ ਹੋਣਾਂ ਨੇ। ਕਬੂਤਰ ਜ਼ੋਰ ਨਹੀਂ ਲਾਉਂਦੇ ਇਹਦੇ ਤੇ, ਆ ਕੇ ਆਰਾਮ ਨਾਲ ਬਹਿ ਜਾਂਦੇ ਸੀ। ਘਰ ਦੀਆਂ ਬਾਜ਼ੀਆਂ ਦੇ ਵਿੱਚ ਇਹ ਘਾਟੇ ਦਾ ਸੌਦਾ ਸੀ ਤੇ ਬਾਈ ਹੋਣਾਂ ਨੇ ਜਾਲ ਵਢਾ ਤਾ ਉੱਪਰੋਂ, ਖਤਮ ਕਰ ਰਹੇ ਨੇ ਇਹਨੂੰ। ਤੇ ਉੱਪਰ ਆ ਬੱਚੇ ਜਿਹੜੇ ਗਝਾ ਗਝਾ ਕੇ ਜਾਲ ਦੇ ਵਿੱਚ ਉੱਪਰ ਵਾਲੇ ਖੁੱਡੇ ਦੇ ਵਿੱਚ ਛੱਡੇ ਹੋਏ ਆ। ਪਹਿਲਾਂ ਤੁਹਾਨੂੰ ਆਪਾਂ ਦਿਖਾ ਦਿੰਨੇ ਆ ਬੱਚੇ, ਉੱਪਰ ਕਰਾ ਦਿੰਨੇ ਸ਼ੌਂਕ, ਫੇਰ ਆਉਂਦੇ ਆਪਾਂ ਥੱਲੇ ਵਾਲੇ ਖੁੱਡਿਆਂ ਵੱਲ। ਇਹ ਸਾਰੇ ਦਾ ਸਾਰਾ ਜਿਹੜੇ ਖੁੱਡੇ ਆ ਨਾ ਉੱਪਰ ਆ ਬਾਈ ਹੋਣਾਂ ਦੇ, ਡਾਉਂਦੇ ਇਸ ਛੱਤ ਤੋਂ ਆ। ਜਿਹੜੇ ਪਹਿਲਾਂ ਖੁੱਡੇ ਦਿਖਾਏ ਉਹ ਪਰੇ ਨੇ, ਉਹਦੇ ਤੋਂ ਜਿਹੜਾ ਹੈਗਾ ਆ ਬੱਚਿਆਂ ਵਾਲੇ ਆ ਉੱਧਰ ਸਾਰੇ ਦੇ ਸਾਰੇ। ਐ ਲਓ ਬਾਈ, ਪਹੁੰਚ ਗਏ ਆਪਾਂ ਉੱਪਰ ਛੱਤ ਤੇ ਚੁਆਰੇ ਤੇ।
ਤੇ ایہدے وچ آ بائی بچے جیہڑے نویں گجھائے نیں بائی ہوناں نے، چھتریاں تے لا کے روک لئے۔ ਆਹ ਦੇਖੋ ਬਾਈ ਲਾਲ ਚੀਨੇ, ਉਹੀ ਤੁਹਾਨੂੰ ਦਿਖਾਨੇ ਆ ਜਿਹੜੇ ਆਪਾਂ ਕਹਿ ਰਹੇ ਸੀ ਨਾ ਵੀ ਧੰਨੇ ਵਾਲੇ ਪਿਓਰ ਲਾਲ ਚੀਨੇ। ਆਹ ਦੇਖ ਲਓ, ਸੇਮ ਬੱਚਾ ਉਦਾਂ ਦਾ ਬਣੂਗਾ ਇਹ ਵੀ। ਕਰ ਲਓ ਸ਼ੌਂਕ ਇਹਨਾਂ ਲਾਲ ਚੀਨਿਆਂ ਦਾ ਬਾਈ, ਜਮਾਂ ਸਿਰਾ ਪੂਰੇ ਉਹੋ ਜਿਹੇ ਆ, ਜੇ ਛੋਟੇ ਛੋਟੇ ਆ, ਵੱਡੇ ਹੋ ਕੇ ਤੇ ਪੂਰਾ ਰੰਗ ਕੱਢਣਗੇ। ਇੱਕ ਆਹ ਬੈਠਾ ਬੱਚੇ 40 ਕੁ ਹੋਣੇ ਆ ਨਾ?
ਹਾਂਜੀ, ਨਿਕਲੇ।
40-50 ਬੱਚੇ ਹੈਗੇ ਆ। ਬਾਈ ਹੁਣਾਂ ਨੇ ਟਾਂਗੀਆਂ ਤੇ ਲਾ ਲਏ ਨੇ ਬਾਈ।
ਲੇਟ ਹੀ ਮੈਂ ਖੜੇ ਨਿਕਲੇ ਤੇ।
ਇਹ ਤੁਹਾਨੂੰ ਫੇਰ ਦੱਸ ਦਈਏ, ਲਾ ਲਏ 4-4 5-5 ਘੰਟੇ ਲਾ ਕੇ ਤੇ ਰੋਕ ਦਿੱਤੇ ਆ। ਇੱਥੇ ਪੈਂਦੀ ਆ ਬਹਿਰੀ ਬਹੁਤ ਜ਼ਿਆਦਾ। ਆਹ ਦੇਖੋ, ਦੋ ਲਾਲ ਚੀਨੇ ਆ ਬੈਠੇ ਆ ਬਾਈ। ਇਹ ਸਾਰੇ ਜਿਹੜੇ ਉੱਡਣ ਵਾਲੇ ਹੀ ਨੇ ਜੀ। ਬੈਠਣ ਦੇ ਲਈ ਬਾਈ ਹੁਣਾਂ ਨੇ ਲੱਕੜ ਦੇ ਬਣਾਏ ਹੋਏ ਆ, ਸਿਸਟਮ ਕੀਤਾ ਹੋਇਆ, ਇੱਕ ਇੱਕ ਦੇ ਉੱਤੇ ਇੱਕ ਇੱਕ ਕਬੂਤਰ ਬਹੁਤ ਵਧੀਆ ਜਿਹੜਾ ਉਹ ਬੈਠਾ ਹੋਇਆ ਬਾਈ। ਇਹ ਕਬੂਤਰ ਮਿੱਤਰੋ ਸਿਰਫ ਤੁਹਾਡੇ ਸ਼ੌਂਕ ਦੇ ਲਈ ਆ, ਫੇਰ ਦੱਸ ਦਈਏ, ਸੇਲ ਨਹੀਂ ਹੈਗੇ। ਜਦੋਂ ਸੇਲ ਵਾਲੇ ਕਬੂਤਰ ਆਉਣਗੇ, ਉਹ ਤੁਹਾਨੂੰ ਆਪਾਂ ਦੱਸ ਦੇਵਾਂਗੇ ਜੀ, ਵੀਡੀਓ ਉਹਦੀ ਅਲੱਗ ਤੋਂ ਪਾ ਦੇਵਾਂਗੇ ਜੀ। ਕਾਫੀ ਭਰਾਵਾਂ ਨੇ ਜਿਹੜਾ ਆਪਾਂ ਨੂੰ ਸੱਦਿਆ ਹੋਇਆ ਆ ਕਿ ਵੀਡੀਓ ਪਾਣੀ ਆ ਬਾਈ, ਆਪਾਂ ਕਬੂਤਰ ਵੇਚਣੇ ਆ, ਉਹਨਾਂ ਦੇ ਘਰਾਂ 'ਚ ਜਾ ਕੇ ਆਪਾਂ ਉਹ ਵੀ ਤੁਹਾਨੂੰ ਜਿਹੜਾ ਦਿਖਾ ਦੇਵਾਂਗੇ। ਤੇ ਆਹ ਇੱਕ ਭੂਰੀ ਮਖਿਆਲੀ ਆ ਕਬੂਤਰੀ, ਇਹਨੇ ਘਰ ਦੀ ਪੱਠੀ ਆ ਵੀ?
ਹਾਂਜੀ, ਹਾਂਜੀ।
ਆਹ ਵੀ ਘਰ ਦੀ ਪੱਠੀ ਆ ਬਾਈ। ਤੇ ਹੁਣ ਮਿੱਤਰੋ ਆਪਾਂ ਚੱਲਦੇ ਆਂ ਨੀਚੇ ਖੁੱਡਿਆਂ ਦੇ ਵਿੱਚ, ਠੀਕ ਹੈ ਜੀ। ਇਹ ਨਵੇਂ ਬੱਚੇ ਫੇਰ ਤੁਹਾਨੂੰ ਇੱਕ ਵਾਰ ਦੱਸ ਦਈਏ ਤੇ ਦਿਖਾਉਨੇ ਹੁਣ ਵੱਡੇ ਕਬੂਤਰ ਨੀਚੇ ਜਾ ਕੇ ਜਿਹੜੇ ਉੱਡੇ ਆ ਬਾਜ਼ੀਆਂ ਦੇ ਵਿੱਚ ਇਸ ਸਾਲ, ਠੀਕ ਹੈ ਜੀ। ਆਹ ਨੇ ਮਿੱਤਰੋ ਲਾਲ ਚੀਨੇ। ਤੇ ਇਹ ਹੈ ਕਬੂਤਰ ਅੰਦਰ ਵੱਡੇ ਖੁੱਡਿਆਂ ਦੇ ਵਿੱਚ ਬਾਈ ਹੁਣਾਂ ਨੇ ਛੱਡੇ ਹੋਏ ਆ। ਹੂਟਰ ਸਿਸਟਮ ਸਾਡਾ ਉਰੇ ਲੱਗਾ ਹੋਇਆ ਬਾਈ ਤੇ ਪੂਰਾ ਵਧੀਆ ਕੰਮ ਕਰ ਰਿਹਾ ਕਈ ਸਾਲਾਂ ਤੋਂ।
ਨਹੀਂ, ਬੈਠੋ ਤੇ ਪਕੜ ਜਾਂ ਪਿੱਛੇ ਲੋ, ਪਿੱਛੇ ਗਏ ਸਾਰੇ। ਹਾਂ, ਬੋਰਡ ਲੱਗ ਚੱਲੋ।
ਆਹ ਲਓ ਬਾਈ, ਇਹ ਕਬੂਤਰ ਹੀ ਆ ਸਾਰੇ?
ਹਾਂਜੀ।
ਇਹ ਸਾਰੇ ਨਰ ਆ ਬਾਈ। ਇਹਨਾਂ ਵਿੱਚੋਂ ਉਡਾਏ ਸੀ ਵੀਰੇ ਕਿ ਜਾਂ ਵੱਡੇ ਆ?
ਨਹੀਂ, ਇਹ ਵੱਡੇ ਆ ਜੀ।
ਇਹ ਵੀ ਵੱਡੇ ਆ ਹੈਂ।
ਮਤਲਬ ਕਿ ਜਿਹੜੇ ਪਹਿਲਾਂ ਹੀ ਪਿਛਲੇ ਸਾਲ ਉੱਡੇ, ਬਾਜੀਆਂ ਬੂਜੀਆਂ ਰੋਕ ਕੇ ਰੱਖੇ ਜਿਹੜੇ ਸਾਰੇ।
ਠੀਕ ਆ, ਠੀਕ ਆ,
ਥੋੜੇ ਉਸਤਾਦ ਵਾਲੇ ਵਿੱਚ।
ਸਹੀ ਆ। ਦੇਖੋ ਮਿੱਤਰੋ, ਕਰੋ ਸ਼ੌਂਕ, ਪਠਾਨਕੋਟ ਸ਼ਹਿਰ ਦੇ ਕਬੂਤਰ, ਬਹੁਤ ਹੀ ਸੋਹਣੇ ਸੋਹਣੇ ਸੁਨੱਖੇ ਲਾਲ ਚੀਨੇ, ਰੱਤੇ, ਕਾਲੇ ਮਖਿਆਲੇ। ਇਹ ਹੀ ਕਾਲੇ ਮਖਿਆਲੇ ਪੁਰਾਣੇ ਇਦਾਂ ਦੇ ਸੀ, ਬਹੁਤ ਉੜਦੇ ਸੀ।
ਇਹ ਤੁਸੀਂ ਤੁਸੀਂ ਕਿਤੇ ਗਿਫਟ ਕਬੂਤਰਾਂ ਨੂੰ। ਇਹ ਮਖਿਆਲਾ।
ਅੱਛਾ
ਉਹ ਜਿਹੜਾ ਤੁਹਾਡੇ ਕੋਲ ਲੈ ਗਿਆ ਸੀ 2-3 ਸਾਲ ਪਹਿਲਾਂ ਪੱਠਾ, ਇਹ ਉਹ ਮਖਿਆਲਾ ਇਹ।
ਅੱਛਾ, ਉਹ ਆਏ ਹੈ। ਠੀਕ ਆ, ਠੀਕ ਆ, ਠੀਕ,
ਇਹ ਗਿਫਟ ਕੀਤਾ ਸੀ ਤੁਸੀਂ।
ਸਹੀ ਹੈ, ਸਹੀ ਆ। ਇਹ ਬਹੁਤ ਘੱਟ ਮਿਲਦੇ ਆ। ਆਹੋ, ਇਹ ਘਰ ਦਾ ਪੱਠਾ ਸੀ ਆਪਣੇ ਕਬੂਤਰਾਂ ਦਾ ਹਨਾ, ਜਿਹੜਾ ਮੈਂ ਕਿਹਾ ਸੀ।
ਹਾਂਜੀ ਹਾਂਜੀ। ਨਹੀਂ ਸਾਨੂੰ ਅਸੀਂ ਕਬੂਤਰੀ ਮਤਲਬ ਕਿ ਪੱਠੀ ਸਮਝ ਕੇ ਲੈ ਕੇ ਆਏ ਸੀ, ਫਿਰ ਇਹ ਪੱਠਾ ਨਿਕਲਿਆ ਬਾਅਦ ਚੋਂ।
ਹਾਂ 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 ਹਾਂ, ਸਹੀ ਆ, ਸਹੀ ਆ। ਇਹ ਆਪਣਾ ਉਹ ਕਬੂਤਰੀ ਮਰ ਗਈ, ਇਹਨਾਂ ਦੀ ਮਾਂ ਸੀ ਜਿਹੜੀ, ਇਹ ਬੜੇ ਰੰਗ ਕੱਢਦੇ ਸਾਡੇ ਕੋਲ ਕਬੂਤਰ, ਉਹਨਾਂ ਦਾ ਆ।
ਠੀਕ ਹੈ ਜੀ।
ਤੇ ਆਹ ਇੱਕ ਕਾਲਾ ਖੱਟੀਆਂ ਦਾ ਬੈਠਾ ਬਾਈ, ਕਰੋ ਸ਼ੌਂਕ ਇਹਨਾਂ ਕਬੂਤਰਾਂ ਦਾ ਮਿੱਤਰੋ। ਹੈ ਬਾਈ ਸ਼ੌਂਕ ਪੂਰਾ ਵਧੀਆ ਮਿੱਤਰੋ, ਕਿੱਦਾਂ ਦਾ ਲੱਗਦਾ ਦੱਸਿਓ ਜਰੂਰ।
ਬਾਹਰ ਕੱਢਦਾ ਕਬੂਤਰ।
ਨਾ ਨਾ, ਇੱਥੇ ਠੀਕ ਆ, ਅੰਦਰ ਸਗੋਂ ਵਧੀਆ ਸ਼ੌਂਕ ਹੋ ਜਾਂਦਾ। ਕੋਸ਼ਿਸ਼ ਇਹੀ ਬਾਈ ਜਿੱਥੇ ਵੀ ਜਾਈਏ ਤੁਹਾਨੂੰ ਸ਼ੌਂਕ ਕਰਾਈਏ ਵਧੀਆ ਤਰੀਕੇ ਦੇ ਨਾਲ ਭਰਾਵਾਂ ਨੂੰ, ਤੇ ਭਰਾ ਆਪਣੇ ਨਾਲ ਜੁੜੇ ਰਹਿਣ। ਠੀਕ ਆ ਜੀ। ਇਹ ਨਰ ਆ ਸਾਰੇ ਦੇ ਸਾਰੇ ਵੀਰੇ ਜਿਹੜੇ ਤੁਸੀਂ ਦੇਖੇ ਆ, ਵੱਡੇ ਨਰ ਨੇ ਬਾਈ ਦੇ ਇਹ ਵੀ। ਤੇ ਹੁਣ ਆਪਾਂ ਚੱਲਦੇ ਆਂ ਬਾਈ ਨੈਕਸਟ ਅਗਲੇ ਖੁੱਡੇ ਦੇ ਵਿੱਚ। ਅੰਦਰੋਂ ਅੰਦਰ ਹੀ ਜਿਹੜੇ ਖੁੱਡਿਆਂ ਦੇ ਦਰਵਾਜ਼ੇ ਬਣਾਏ ਹੋਏ ਆ, ਇਹ ਕਬੂਤਰੀਆਂ।
ਹਾਂਜੀ, ਇਹ ਕਬੂਤਰੀਆਂ ਬਾਜੀਆਂ ਜੁੜੀਆਂ ਇਸ ਸਾਲ।
ਅੱਛਾ, ਜਿਹੜੀਆਂ ਬਾਜੀ ਉੱਡੀਆਂ ਕਬੂਤਰੀਆਂ ਉਹਨਾਂ ਦੇ ਕੋਲ ਪਹੁੰਚ ਗਏ ਬਾਈ ਆਪਾਂ। ਆਹ ਕਬੂਤਰੀਆਂ ਉੱਡੀਆਂ ਨੇ ਬਾਜੀ। ਲਓ ਫਿਰ ਹੁਣ ਤੁਹਾਨੂੰ ਇਹਨਾਂ ਦਾ ਕਰਾਈਏ ਸ਼ੌਂਕ। ਗਿਣਤੀ ਦੀਆਂ ਕਬੂਤਰੀਆਂ ਜਿਹੜੀਆਂ ਖੁੱਡੇ ਦੇ ਵਿੱਚ ਛੱਡੀਆਂ ਹੋਈਆਂ ਬਾਈ ਹੁਣਾਂ ਨੇ। ਆਹ ਭੂਰੀਆਂ ਮਖਿਆਲੀਆਂ ਸਭ ਉੱਡੀਆਂ ਨੇ ਬਾਈ। ਆਹ ਇੱਕ ਰੱਤੀ ਵੀ ਆ ਵਿੱਚ। ਆਹ ਚਿੱਟੀਆਂ ਦੀ ਦੇਖੋ ਇੱਕ ਹੀਰਾ, ਕਿਆ ਚੀਜ਼ ਆ।
ਇਹ ਹਰ ਹਰ ਬਾਈ 'ਚ ਪਏ ਆ।
ਇਹ ਕਬੂਤਰੀ ਆ ਚਿੱਟੀਆਂ ਦੀ।
ਹਾਂਜੀ, ਕਬੂਤਰੀ ਆ ਚਿੱਟੀਆਂ ਦੀ।
ਫੜੀ ਵੀਰੇ ਇਹਨੂੰ ਕਬੂਤਰੀ ਨੂੰ ਯਾਰ, ਬਾਹਲੀ ਚੰਗੀ ਆ, ਸੋਹਣੀ ਆ।
ਆਹ ਲਓ, ਆਕਾਸ਼ ਵੀਰ ਨੇ ਫੜੀ ਆ ਕਬੂਤਰੀ ਮਿੱਤਰੋ, ਤੇ ਕਰਾਈਏ ਤੁਹਾਨੂੰ ਇਹਦੀ ਅੱਖ ਦਾ ਸ਼ੌਂਕ। ਇਹ ਹੈ ਇਹਦੀ ਬਈ ਅੱਖ, ਪਰ ਵੀ ਦਿਖਾਇਓ ਵੀਰੇ ਇਹਦੇ। ਤੇ ਪਰ ਦੇਖੋ, ਬਹੁਤ ਚੌੜੇ ਪਰ ਆ, ਸੋਹਣੇ ਪਰ ਆ। ਉਡਾਰ ਫੇਰ ਕਬੂਤਰ ਦੀ ਆਂਦੀ ਆ ਜੇ ਪਰ ਵਧੀਆ ਹੋਣ। ਸਹੀ ਆ ਆਕਾਸ਼ ਵੀਰੇ।
ਉਹ ਬੱਚਾ ਸਾਡਾ ਛੋਟਾ।
ਆ ਇੱਕ ਕਹਿੰਦੇ ਕਿ ਛੋਟਾ ਬੱਚਾ ਸਾਰੀਆਂ ਬਾਜ਼ੀਆਂ 'ਚ ਵੀ ਉੱਡਿਆ।
ਹਰ ਬਾਈ ਜੁੜਿਆ, ਹਰ ਬਾਈ 'ਚ।
ਇਹ ਲਓ ਜੀ, ਹਰ ਬਾਜੀ 'ਚ ਲਾਸਟ ਬੈਠਾ ਸ਼ਾਹ ਅੱਖਾ ਬੱਚਾ।
ਲਾਸਟ ਹੀ ਬੈਠਾ ਹਰ ਬਾਈ 'ਚ।
ਘਰ ਦਾ ਪੱਠਾ ਇਹ ਵੀ।
ਹਾਂਜੀ, ਉਸਤਾਦ ਵਾਲੇ ਕਬੂਤਰਾਂ ਦਾ ਜੀ।
ਆਹ ਦੇਖੋ, ਸਟੈਂਪ ਹੱਲੇ ਵੀ ਲੱਗੀ ਹੋਈ ਆ ਇਹਦੇ, ਠੀਕ ਆ। ਔਰ ਹਰ ਬਾਜੀ ਦੇ ਵਿੱਚ ਇਹ ਉੱਡਦਾ ਰਿਹਾ ਬਾਈ। ਸ਼ਾਹ ਅੱਖਾ ਬੱਚਾ ਆ, ਛੋਟਾ ਜਿਹਾ, ਕਲੀਆਂ ਝਾੜਦਾ ਪਿਆ ਹੱਲੇ।
ਹਾਂਜੀ, ਇਹਦੀ ਕੋਈ ਕਲੀ ਨਹੀਂ ਝਾੜੀ ਹੈ ਜੀ।
ਆਹ ਦੇਖੋ ਬਾਈ, ਇਹ ਛੇਵੀਂ ਕਲੀ ਦੇ ਵਿੱਚ ਆ। ਇਹ ਉੱਡੀਆਂ ਕਬੂਤਰੀਆਂ ਬਾਈ ਨਾਲ ਬਾਜੀ ਦੇ ਵਿੱਚ, ਤੇ ਬਹੁਤ ਹੀ ਵਧੀਆ ਵੀਰ ਦਾ ਸ਼ੌਂਕ। ਇਹ ਦੇਖੋ ਭੂਰੀ ਮੱਖੀ ਵਾਲੀ ਵੀ ਬਾਈ ਬਹੁਤ ਸੋਹਣੀ ਆ। ਘਰ ਦੀਆਂ ਬਾਜ਼ੀਆਂ ਦੀ ਉਡਾਰ ਇਹਨਾਂ ਕਬੂਤਰੀਆਂ ਨੇ ਦਿੱਤੀ ਆ ਬਾਈ। ਸ਼ੌਂਕ ਕਿੱਦਾਂ ਦਾ ਲੱਗਦਾ ਦੱਸਿਓ ਜਰੂਰ ਵੀਰੇ, ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜਰੂਰ ਕਰਿਓ ਮੇਰੇ ਵੀਰ, ਠੀਕ ਆ। ਅੱਗੇ ਹੀ ਚੱਲਦੇ ਆ ਮੇਰੇ ਅਗਲੇ ਖੁੱਡੇ ਦੇ ਵਿੱਚ। ਇਹਦਾ ਦਰਵਾਜ਼ਾ ਥੱਲੋਂ ਦੀ ਆ।
ਛੋਟਾ ਜਿਹਾ।
ਇਹ ਲਓ, ਇਹ ਚ ਕਿਹੜੇ ਆ?
ਇਹਦੇ 'ਚ ਮਦਰਾਸੀ ਛੁੱਟੇ ਅੱਧੇ ਕੱਢ ਕੇ।
ਅੱਛਾ,
ਤੇ ਦੋ ਤਿੰਨ ਚਾਰ ਪੰਜ ਕਬੂਤਰ ਸਾਡੇ ਬਾਈਆਂ ਉੱਡੇ ਆ ਉਹ।
ਇਹ ਲਓ ਬਾਈ ਜੀ, ਇਹਦੇ ਵਿੱਚ ਅਲੱਗ-ਅਲੱਗ ਕੁਆਲਿਟੀ ਵਾਲੇ ਕਬੂਤਰ ਨੇ ਕਾਫੀ ਤਰ੍ਹਾਂ ਦੇ ਵਿੱਚ। ਮਦਰਾਸੀ ਵੀ ਛੱਡੇ ਹੋਏ ਨੇ ਬਾਈ ਹੋਣਾਂ ਨੇ, ਤੇ ਕੁਝ ਜਿਹੜੇ ਬਾਜ਼ੀਆਂ ਉੱਡੇ ਉਹ ਵੀ ਛੱਡੇ ਹੋਏ ਨੇ, ਠੀਕ ਆ ਜੀ। ਇਹਨਾਂ ਦਾ ਕਰ ਲਓ ਸ਼ੌਂਕ ਮੇਰੇ ਵੀਰ।
ਮੈਂ ਕਬੂਤਰ ਕੱਢਣਾ ਜੀਰਾ ਜਿਹੜਾ ਬਾਈ 'ਚ ਪਿਆ ਹਰ ਬਾਈ 'ਚ।
ਅੱਛਾ, ਇਹ ਵੀ ਸਾਰੀਆਂ ਬਾਜ਼ੀਆਂ ਉੱਡਿਆ ਕਬੂਤਰ।
ਇਹ
ਲਓ ਬਾਈ, ਤੁਹਾਨੂੰ ਇੱਕ ਜੀਰਾ ਕਬੂਤਰ ਦੱਸਦੇ ਆ, ਬਾਈ ਹੁਣੀ ਦੱਸਦੇ ਆ ਵੀ ਇਹ ਸਾਰੀਆਂ ਬਾਜ਼ੀਆਂ ਹੀ ਉੱਡਿਆ।
ਆਹ ਦੋਨੇ ਭਰਾ ਆ ਜੀ।
ਅੱਛਾ, ਇੱਕ ਆ ਆ
ਇਹਦੇ ਪਰ ਖਰਾਬ ਸੀ, ਇਹ ਉਡਾਇਆ ਨਹੀਂ। ਉਹ ਜਿਹੜਾ ਅੱਗੇ ਗਿਆ ਉਹ ਹਰ ਬਾਈ 'ਚ ਪਿਆ ਜੀ।
ਆਹ ਕਬੂਤਰ ਆ ਜਿਹੜਾ ਸਾਰੀਆਂ ਬਾਜ਼ੀਆਂ ਉੱਡਿਆ ਬਾਈ, ਪੈਰਾਂ ਤੇ ਇਹਦੇ ਮੌਜ ਆ।
ਨਹੀਂ ਨਹੀਂ, ਇਹ ਜਿਹੜਾ ਪਿਛਲੇ ਆ ਉਹ ਵਾਲਾ, ਹਾਂ ਆਹ ਵਾਲਾ।
ਆਹ ਜਿਹੜਾ ਆਹ ਉੱਡਿਆ ਹੈ, ਆਹ ਉੱਡਿਆ ਬਾਈ ਸਾਰੀਆਂ ਬਾਜ਼ੀਆਂ ਜੀਰਾ। ਤੇ ਆਹ ਇਹਦਾ ਭਰਾ, ਇਹਦੇ ਪਰਾਂ ਕਰਕੇ ਕਹਿੰਦੇ ਵੀ ਉਡਾਇਆ ਨਹੀਂ ਗਿਆ ਜੀ।
ਇਹ ਜਿਹੜਾ ਹੁਣ ਆਇਆ ਵਾਲਾ, ਇਹ ਦੋਨੇ ਸੇਮ ਹੀ ਆ, ਇਹ ਦੋਨੇ ਭਰਾ।
ਆਹ ਦੇਖੋ, ਇੱਕ ਆਹ ਹੋਰ ਆ, ਕਿੰਨੇ ਜੀਰੇ, ਇਹ ਵੀ ਉਹਦਾ ਭਰਾ ਹੀ ਆ। ਇੱਕੋ ਭਰਾ ਕਈ ਵਾਰ ਖਰਾਬ ਹੋ ਜਾਂਦਾ ਇੱਕ ਅੱਧਾ, ਕਈ ਫਰਕ ਪੈ ਜਾਂਦੇ ਆ ਉਹਨਾਂ ਦੇ ਵਿੱਚ, ਠੀਕ ਹੈ।
ਇੱਕ ਆਹ ਆਹ ਵੀ ਉਡਾਇਆ ਸੀ ਜਿਹੜਾ ਉੱਪਰ ਬੈਠਾ ਨਾ, ਇਹ 11 ਵਾਲੇ ਟੂਰਨਾਮੈਂਟ ਪਹਿਲੇ ਵਾਲੇ 'ਚ।
ਆਹ ਜਿਹੜਾ ਆਹ ਵੀ ਬਾਜੀ 'ਚ ਉੱਡਿਆ ਹੋਇਆ ਬਾਈ, ਪੀਲੀਆਂ ਦਾ ਜੀਰਾ, ਚਿੱਟਾ ਜੀਰਾ ਇਹ ਵੀ ਬਾਜੀ ਦੇ ਵਿੱਚ ਉੱਡਿਆ ਹੋਇਆ।
ਆਹ ਵਾਲਾ ਪੀਲੀ ਅੱਖ ਦਾ।
ਤੇ ਕਿੱਦਾਂ ਦਾ ਲੱਗਾ ਸ਼ੌਂਕ ਮਿੱਤਰੋ, ਜਰੂਰ ਦੱਸਣਾ। ਤੇ ਚੈਨਲ ਕਰ ਲਓ ਸਬਸਕ੍ਰਾਈਬ, ਨਵੀਂ ਵੀਡੀਓ ਛੇਤੀ ਲੈ ਕੇ ਆਵਾਂਗੇ। ਤੇ ਇਹ ਦੇਖੋ ਚਿੱਟੀਆਂ ਦਾ ਇੱਕ ਤੁਹਾਨੂੰ ਆਹ ਦਿਖਾਈਏ, ਕਿੰਨਾ ਸੁਨੱਖਾ ਹੈ ਵੀ ਕਬੂਤਰ, ਠੀਕ ਹੈ ਜੀ। ਤੇ ਹੁਣ ਦਿਓ ਮਿੱਤਰੋ ਇਜਾਜ਼ਤ, ਠੀਕ ਆ। ਬਹੁਤ ਛੇਤੀ ਨਵੀਂ ਵੀਡੀਓ ਲੈ ਕੇ ਆਵਾਂਗੇ, ਵੇਟ ਕਰੋ। ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ। ਪਰਮਾਤਮਾ ਸਾਰੇ ਭਰਾਵਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਸਭ ਤੰਦਰੁਸਤ ਰਹਿਣ ਤੇ ਸਭ ਦੇ ਜਾਨਵਰ ਵੀ ਤੰਦਰੁਸਤ ਰਹਿਣ ਤੇ ਹਰ ਕਿਸੇ ਦੇ ਘਰੇ ਜਿਹੜੀ ਖੁਸ਼ੀ ਬਣੀ ਰਵੇ, ਪਰਮਾਤਮਾ ਸਭ ਦੇ ਨਾਲ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।